ਅਗਲੇ ਦਿਨਾਂ ਦੇ ਵਿੱਚ ਮਿੱਤਰੋ ਇੱਕ ਬਹੁਤ ਤਗੜਾ ਕੱਪ ਲੱਖਾਂ ਦੇ ਬਜਟ ਵਾਲਾ। ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਮਿੱਤਰੋ, ਇਸ ਵਾਲੀ ਵੀਡੀਓ 'ਚ ਅੱਜ ਦੇ ਟੂਰਨਾਮੈਂਟ, ਅੱਜ ਕਿੱਥੇ ਕਿੱਥੇ ਕਬੱਡੀ ਕੱਪ ਆ, ਅੱਜ ਕਿਹੜੇ ਕਿਹੜੇ ਮੇਲੇ ਆ ਮਿੱਤਰੋ, ਉਹਨਾਂ ਬਾਰੇ ਤੁਹਾਨੂੰ ਅਪਡੇਟ ਦੇਵਾਂਗੇ। ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਆ ਕਰੋ। Kabaddi ਦੀਆਂ ਵੀਡੀਓ ਮਿੱਤਰੋ ਇਸ ਚੈਨਲ ਤੇ ਆਪਾਂ ਪਾਉਣੇ ਰਹਿੰਦੇ ਆ ਤੇ ਪਾਉਂਦੇ ਰਵਾਂਗੇ। ਟੂਰਨਾਮੈਂਟ ਤੇ ਆਉਣੇ ਆ ਮਿੱਤਰੋ, ਅੱਜ ਤੁਹਾਨੂੰ ਵੱਡਾ ਟੂਰਨਾਮੈਂਟ ਇੰਦਗੜ੍ਹ ਦੇ ਵਿੱਚ ਤੁਹਾਨੂੰ ਵੱਡਾ ਜੋ ਹੈ ਤੁਹਾਨੂੰ ਟੂਰਨਾਮੈਂਟ ਨਹੀਂ ਸ਼ੋਅ ਮੈਚ ਦੇਖਣ ਨੂੰ ਮਿਲਣਾ। ਸਿਰੇ ਦਾ ਸ਼ੋਅ ਮੈਚ ਹੋਣਾ ਸੁਰ ਸਿੰਘ ਤੇ ਮਿੱਤਰੋ ਜੋ ਹੈ ਤੋਤਾ ਸਿੰਘ ਵਾਲੇ ਦੀ ਟੀਮ, ਤੋਤਾ ਸਿੰਘ ਵਾਲੇ ਦੀ ਟੀਮ ਦੇ ਦਰਮਿਆਨ ਵੱਡਾ ਮੈਚ ਹੋਣਾ। ਸੋ ਇਹ ਵੱਡਾ ਸ਼ੋਅ ਮੈਚ ਤੁਹਾਨੂੰ ਤਰਨ ਤਾਰਨ ਇਲਾਕੇ 'ਚ ਇੰਦਰਗੜ੍ਹ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਣਾ। ਸੋ ਇਹ ਬਹੁਤ ਵਧੀਆ ਸ਼ੋਅ ਮੈਚ ਆ, ਬਹੁਤ ਤਗੜਾ ਮੈਚ ਹੋਣਾ। ਇਹ ਵੀ ਵਧੀਆ ਮੇਲਾ ਮਿੱਤਰੋ, ਵਧੀਆ ਕੱਪ ਆ। ਬਾਕੀ ਹੋਰ ਵੀ ਟੂਰਨਾਮੈਂਟ ਅੱਜ ਹੋ ਸਕਦਾ ਫਰੰਦੀਪੁਰੀਏ ਗੋਪੀ ਦਾ ਮੈਚ ਹੋਵੇ, ਉਹ ਆਪਾਂ ਨੂੰ ਕਲੀਅਰ ਨਹੀਂ ਸੀਗਾ। ਅਗਲੇ ਦਿਨਾਂ ਦੇ ਵਿੱਚ ਮਿੱਤਰੋ ਇੱਕ ਬਹੁਤ ਤਗੜਾ ਕੱਪ ਲੱਖਾਂ ਦੇ ਬਜਟ ਵਾਲਾ ਕੱਪ ਵੀ ਤੁਹਾਨੂੰ ਦੇਖਣ ਨੂੰ ਮਿਲੂਗਾ। ਉਹ ਮੇਲੇ ਤੇ ਮਿੱਤਰੋ ਸਿਰਾ ਲੱਗਣਾ, ਉਹ ਮੇਲੇ ਤੇ ਬਹੁਤ ਤਗੜੀਆਂ ਟੀਮਾਂ ਬਣਨੀਆਂ। ਸੋ ਉਹ ਤੁਹਾਨੂੰ ਉਦਣ ਕਲੀਅਰ ਕਰ ਦਾਂਗੇ। ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਓ। ਮੈਂ ਮਿਲਦਾ ਨਵੀਂ ਅਪਡੇਟ ਲੈ ਕੇ ਨਵੀਂ Kabaddi ਦੀ ਵੀਡੀਓ ਦੇ ਵਿੱਚ ਮਿੱਤਰੋ। ਧੰਨਵਾਦ।